ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਥੇ ਆਪਣੇ ਫਰੀਦਕੋਟ ਖੜ੍ਹੇ ਸੀਗੇ, ਇੱਧਰ ਆਏ ਸੀਗੇ ਆਪਾਂ। ਇੱਥੇ ਨਾ ਆਪਣੇ ਫਰੀਦਕੋਟ ਬਹੁਤ ਪੁਰਾਣੀ ਵਿਰਾਸਤ ਪਈ ਆ, ਬਹੁਤ ਪੁਰਾਣੇ, ਪਰ ਵੀ ਅਫਸੋਸ ਦੀ ਗੱਲ ਇਹ ਆ ਵੀ ਸੰਭਾਲ ਨਹੀਂ ਕੀਤੀ ਹੋਈ ਉਹਨਾਂ ਦੀ। ਤੇ ਪਰ ਵੀ ਬਹੁਤ ਕੀਮਤੀ ਚੀਜ਼ਾਂ ਜੋ ਆਪਣੇ ਫਰੀਦਕੋਟ 'ਚ ਬਹੁਤ ਆ, ਕਈ ਚੀਜ਼ਾਂ ਬਹੁਤ ਆ। ਆਹ ਤੁਹਾਨੂੰ ਦਿਖਾਉਣੇ ਆਪਾਂ। ਆਹ ਦੇਖੋ, ਆਹ ਆਪਣੇ ਫਰੀਦਕੋਟ ਜਹਾਜ਼ ਖੜ੍ਹੇ ਆ, ਵੇਖੋ ਵੀਰੇ, ਰਾਜੇ ਦੇ ਜਹਾਜ਼ ਆ, ਹਨਾ। ਆਹ ਦੇਖੋ, ਇੱਕ ਵੱਡਾ ਜਹਾਜ਼ ਵੇਖੋ, ਪਰ ਇਹ ਸੰਭਾਲ ਨਹੀਂ ਕੀਤੀ ਗਈ ਆਪਣੇ ਤੋਂ ਇਹਨਾਂ ਚੀਜ਼ਾਂ ਦੀ। ਤੇ ਪੁਰਾਣੀਆਂ ਚੀਜ਼ਾਂ ਬਹੁਤ, ਫਰੀਦਕੋਟ 'ਚ ਬਹੁਤ ਕੁਛ ਹੈ ਇਹੋ ਜਿਹਾ ਜੋ ਵੇਖਣ ਯੋਗ ਆ। ਆਹ ਦੇਖੋ, ਆਹ ਵੱਡਾ ਜਹਾਜ਼, ਇੱਕ ਉਹ ਪਿਆ, ਇੱਕ ਉਹ ਖੜ੍ਹਾ, ਉਹ ਤਾਂ ਮੈਨੂੰ ਹੈਲੀਕਾਪਟਰ ਲੱਗਦਾ। ਤੇ ਇੱਕ ਆਹ ਖੜ੍ਹਾ ਆਪਣੇ। ਆਹ ਸ਼ੈੱਡ ਸ਼ੁੱਡ ਸਾਰਾ ਉੱਤੋਂ ਵੀ ਟੁੱਟਿਆ ਪਿਆ, ਵੀ ਸਾਂਭ ਸੰਭਾਲ ਥੋੜ੍ਹੀ ਜਿਹੀ ਹੈ ਨਹੀਂ ਗੀ ਇਹਦੀ। ਤੇ ਪਰ ਵੀ ਜਿਵੇਂ ਆਪਾਂ ਕਹਿ ਦਈਏ ਚੀਜ਼ਾਂ ਰੱਖਣ ਯੋਗ ਸੀਗੀਆਂ। ਚਲੋ ਲੜਾਈ ਹੁੰਦੀ ਆ, ਆਪਣੀ ਜਗ੍ਹਾ ਹੁੰਦੀ ਆ, ਪਰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਵੀ ਆਪਣੇ ਫਰੀਦਕੋਟ 'ਚ ਕੀ ਕੁਛ ਲੁਕਿਆ ਹੋਇਆ, ਹਨਾ। ਬਹੁਤ ਹੀ ਪੁਰਾਣੀਆਂ ਚੀਜ਼ਾਂ ਪਈਆਂ, ਬਹੁਤ ਪੁਰਾਣੀ ਵਿਰਾਸਤ ਆ। ਵੇਖ ਲਓ ਤੁਸੀਂ, ਹਿਸਾਬ ਲਾ ਲਓ ਕਿੰਨੇ ਟਾਈਮ ਦੇ ਖੜ੍ਹੇ ਹੋਣੇ ਆ ਇਹ, ਹਨਾ। ਜੇ ਸੰਭਾਲ ਕਰਦੇ ਤਾਂ ਬਹੁਤ ਕਿੱਡੀ ਵਧੀਆ ਚੀਜ਼ ਸੀ ਇਹ, ਦੇਖਣ ਯੋਗ ਚੀਜ਼ ਸੀ, ਬਣ ਸਕਦੀ ਸੀਗੀ। ਆਉਣ ਵਾਲੀ ਪੀੜ੍ਹੀ ਦੇ ਜੋ ਵੀ ਆ, ਚਲੋ ਦੇਖ ਸਕਦੇ ਸੀਗੇ, ਪਤਾ ਲੱਗ, ਹਨਾ। ਤੇ ਥੋੜ੍ਹੀ ਸੰਭਾਲ ਵਾਲੀ ਉਹ ਆਪਾਂ ਨੂੰ ਘਾਟ ਮਾਰ ਗਈ ਆ। ਆ ਰਿਹਾ ਵੱਡਾ ਜਹਾਜ਼, ਇੱਧਰ ਦੇਖੋ, ਇਹ ਰਾਜੇ ਦੇ ਜਹਾਜ਼ ਆ। ਇਹ ਤਿੰਨ ਖੜ੍ਹੇ ਆ, ਆਹ ਉਹ ਇੱਕ ਤਾਂ ਉਹ ਰਿਹਾ, ਆਹ ਤਾਂ ਚਲੋ ਥੋੜ੍ਹਾ ਹੋਇਆ ਪਿਆ, ਤੇ ਆਹ ਦੇਖੋ, ਆਹ ਉਵੇਂ ਖੜ੍ਹਾ, ਟਾਇਰ ਟੂਰ ਸਾਰੇ ਉਵੇਂ ਲੱਗੇ ਆ, ਵੇਖੋ। ਬਹੁਤ ਵਧੀਆ ਵਿਰਾਸਤ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਕਿਵੇਂ ਲੱਗੀ, ਹਨਾ ਵੀਰੇ। ਜਿਵੇਂ ਹੁਣ ਆਪਣੇ ਵਧੀਆ, ਕਿੱਡਾ ਵਧੀਆ ਇਹ ਸੀਗਾ, ਜੇ ਇਹਨਾਂ ਚੀਜ਼ਾਂ ਦੀ ਸੰਭਾਲ ਕੀਤੀ ਹੁੰਦੀ ਤਾਂ ਕਿੰਨਾ ਵਧੀਆ ਵੇਖਣ ਯੋਗ ਚੀਜ਼ਾਂ ਸੀਗੀਆਂ ਇਹ, ਕਿੰਨੀਆਂ ਪੁਰਾਣੀਆਂ ਚੀਜ਼ਾਂ ਸੀਗੀਆਂ। ਤੇ ਪਰ ਆਪਣੇ ਚਲੋ ਠੀਕ ਆ, ਜੋ ਵੀ ਠੀਕ ਆ ਚਲੋ, ਤੇ ਪਰ ਸੰਭਾਲ ਕਰਨੀ ਚਾਹੀਦੀ ਹੈ ਇਹਨਾਂ ਚੀਜ਼ਾਂ ਦੀ। ਸਤਿ ਸ੍ਰੀ ਅਕਾਲ, ਧੰਨਵਾਦ। ਮਿੱਤਰੋ, ਬਾਹਰੋਂ ਸ਼ੈੱਡ ਪੂਰਾ ਤਕੜਾ ਬਣਾਇਆ ਹੋਇਆ ਤੇ ਆਹ ਸਾਰੀ ਜਗ੍ਹਾ ਪਈ ਆ। ਇਹ ਜਹਾਜ਼ਾਂ ਇੱਥੇ ਜਹਾਜ਼ ਉਤਰਦੇ ਕਰਦੇ ਸੀਗੇ ਰਾਜੇ ਦੇ। ਬਹੁਤ ਤਕੜਾ ਸ਼ੈੱਡ ਬਣਿਆ ਹੋਇਆ, ਬਹੁਤ ਪੁਰਾਣਾ ਬਣਿਆ ਹੋਇਆ, ਸਪੈਸ਼ਲੀ ਜਹਾਜ਼ਾਂ ਤੇ ਬਣਾਇਆ ਹੋਇਆ ਵਾ ਇਹ। ਆਹ ਦੇਖੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ, ਠੀਕ ਆ ਵੀਰੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਵੱਧ ਤੋਂ ਵੱਧ ਲੋਕੀ ਦੇਖ ਸਕਣ ਆਪਣੇ ਫਰੀਦਕੋਟ 'ਚ ਕੀ ਕੁਛ ਪਿਆ।